ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਤੇ Facebook page Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਪ੍ਰੈਸ ਕਰ ਲਓ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ। ਅੱਜ ਬਾਈ ਦੀ ਇੱਕ ਝੋਟੀ ਸੇਲ ਆ, ਨੰਬਰ ਸਕਰੀਨ ਤੇ ਚੱਲੂਗਾ ਜੀ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇਗੇ ਬਾਈ।
ਬਾਈ ਜਾਦੂ ਹੈ ਜੀ।
ਜਿਹੜੀ ਪਰਸੋਂ ਵੀਡੀਓ ਵੈੜ ਦੀ ਵੀਡੀਓ ਪਾਈ ਵਹਿ ਗਈ ਉਹ?
ਹਾਂ ਵੀਰੇ, ਵੈਸੇ ਹੈ ਜੀ।
ਠੀਕ ਹੈ ਯਾਰ। ਝੋਟੀ ਬਾਰੇ ਕੀ ਡਿਟੇਲ ਆ ਬਾਈ ਇਹਦੀ?
ਇਹ ਡੇਢ ਸਾਲ ਦੀ ਵੀਰੇ।
ਠੀਕ ਹੈ ਜੀ।
ਹਾਂਜੀ, ਮੂੰਹੋਂ ਖੀਰੀ ਆ ਇਹ।
ਠੀਕ ਹੈ ਜੀ। ਤੋਰ ਲਈ ਮਾੜੀ ਜੀ। ਦੋਸਤੋ, ਡੇਢ ਸਾਲ ਝੋਟੀ ਦੀ ਉਮਰ ਆ, ਮੂੰਹ ਤੋਂ ਖੀਰੀ ਆ ਗਈ, ਸਮੀ ਪਲੀ ਚੰਗੀ ਆ, ਵੇਲ ਚੰਗੀ ਆ ਗਈ, ਸਿੰਗ ਤੁਸੀਂ ਦੇਖ ਹੀ ਸਕਦੇ ਹੋ, ਕੁੰਡੇ ਕਰਦੀ ਆਉਂਦੀ ਹੈਗੀ, ਮੂੰਹ ਮੱਥੇ ਸੋਹਣੀ ਆ, ਫੇਸ ਕੁਆਲਿਟੀ ਵੀ ਚੰਗੀ ਆ ਗਈ। ਇਹ ਤਾਂ ਬਾਈ ਨੇ ਨਵਾਈ ਨਹੀਂ ਗੀ, ਜੇ ਨਵਾਈ ਹੁੰਦੀ ਤਾਂ ਚਮਕਣਾ ਸੀ, ਪੂਰਾ ਤੇਲ ਤੋਂ ਮਲਿਆ ਹੁੰਦਾ ਇਹਦੇ। ਚਾਰ ਹੀ ਥਣ ਆ, ਫੁੱਲ ਗੈਪ ਚ ਲੱਗੇ, ਤੁਸੀਂ ਦੇਖ ਸਕਦੇ, ਠੰਡੀ ਸੀਲ ਬਹੁਤ ਆ ਗਈ, ਸਮੀ ਪਲੀ ਬਹੁਤ ਚੰਗੀ ਆ ਗਈ, ਵਾਈਨ ਵਾਈਨ ਬਹੁਤ ਆਗਾ। ਸਿੰਗ ਤੋਂ ਨੇੜੇ ਦਿਖਾ ਦਿੰਨੇ ਆਗੇ, ਸਿੰਗ ਪੂਰੇ ਕੁੰਡੇ ਕਰਦੀ ਆਉਂਦੀ ਹੈਗੀ। ਡੇਢ ਸਾਲ ਇਸ ਦੀ ਉਮਰ ਆ ਗਈ। ਮੁੱਲ ਬਾਈ ਇਹਦਾ ਵਿੱਚ ਮਾਨਤਾਨ ਮਾੜਾ ਮੋਟਾ ਕੋਈ?
ਪੱਚੀ ਹਜ਼ਾਰ ਆ ਜੀ। ਹਾਂਜੀ, ਕਰ ਦਾਂਗੇ।
ਦੋਸਤੋ, ਪੱਚੀ ਹਜ਼ਾਰ ਜਾਇਜ਼ ਜੀ ਡਿਮਾਂਡ ਆ ਬਾਈ ਦੀ, ਵਿੱਚੋਂ ਮਾਨਤਾਨ ਹੋ ਜਾਊਗਾ। ਜਮਾਂ ਕਾਲੀ ਆ, ਸਿਰਫ ਪੂਛ ਚਿੱਟੀ ਆ ਗਈ ਮਗਰੋਂ ਮਾੜੀ ਜਿਹੀ, ਤੁਸੀਂ ਦੇਖ ਸਕਦੇ ਹੋ, ਬਾਕੀ ਸਾਰੀ ਬਲੈਕ ਹੀ ਆ। ਠੰਡੀ ਸੀਲ ਬਹੁਤ ਆ ਗਈ, ਬਾਈ ਨੂੰ ਇਹਨੇ ਬਹੁਤ ਸੋਹਣੀ ਪਲੀ ਵੀ ਚੰਗੀ ਆ ਗਈ। ਪੱਚੀ ਹਜ਼ਾਰ ਇਸ ਦਾ ਮੁੱਲ ਆ, ਬਾਕੀ ਤਸੱਲੀ ਪਰਖ ਕਰਨਾ ਤੁਹਾਡਾ ਫਰਜ਼ ਬਣਦਾ। ਮੈਂ ਹਰੇਕ ਵੀਡੀਓ 'ਚ ਕਹਿੰਦਾ ਤੁਸੀਂ ਪੈਸੇ ਲਾਉਣੇ ਹੁੰਦੇ ਆਗੇ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ, ਨੰਬਰ ਸਕਰੀਨ ਤੇ ਚੱਲੂਗਾ।
ਇਹਦੀ ਇਹਦੀ ਮਾਂ ਦਾ ਦੁੱਧ ਬਾਈ ਚੌਦਾਂ ਕਿੱਲੋ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਆਪਾਂ ਇੱਥੋਂ ਨੇੜੋਂ ਲਈ ਕਿਤੋਂ?
ਹਾਂਜੀ।
ਦੋਸਤੋ, ਮਾਂ ਤੋਂ ਤਾਂ ਚੌਦਾਂ ਕਿਲੋ ਰਿਕਾਰਡ ਆ, ਬਾਈ ਕਹਿੰਦਾ ਆਪਾਂ ਇੱਥੋਂ ਨੇੜੋਂ ਹੀ ਲਈ ਹੈਗੀ। ਬਾਕੀ ਤਸੱਲੀ ਪਰਖ ਤੁਸੀਂ ਕੋਲੇ ਆ ਕੇ ਕਰ ਲੈਣੀ ਹੈਗੀ। ਧੰਨਵਾਦ ਜੀ।